ਵੈਰੀ ਜੀ ਖਾਲਸਾ ਵੈਰੀ ਜੀ ਕੀ ਫਤਿਹ ਅੱਜ ਪੰਜਾਬ ਜਿਸ ਘੜੀ ਵਿੱਚੋਂ ਦੀ ਗੁਜ਼ਰ ਰਿਹਾ ਹੈ ਅਸੀਂ ਦਰਬਾਰ ਸਾਹਿਬ ਦੇ ਸ਼੍ਰੋਮਣੀ ਕਮੇਟੀ ਦੇ ਕੰਪਲੈਕਸ ਖੜੇ ਆ ਤੇ ਮੇਰੇ ਨਾਲ ਸਰਦਾਰ ਅਮਰਿੰਦਰ ਸਿੰਘ ਢੀਂਡਾ ਜੋ ਬਾਰ ਬਾਰ ਕੋਟ ਬਲੋਂ ਅਸੀਂ ਫਿਲਮ ਜ਼ਮੀਨਾ ਚੱਕ 35 ਦੀਆਂ ਬਣਾਈਆਂ ਸਾਡੀ ਟੀਮ ਤੇ ਸਾਡੇ ਨਾਲ ਡਾਕਟਰਸ ਦੀ ਟੀਮ ਤੇ ਅਸੀਂ ਤਕਰੀਬਨ ਆਪਣੀ ਇਸ ਪ੍ਰੋਡਕਸ਼ਨ ਹਾਊਸ ਵੱਲੋਂ 2 ਲੱਖ ਦੇ ਕਰੀਬ ਅਸੀਂ ਦਵਾਈਆਂ ਲੈ ਕੇ ਆਏ ਆ ਤਾਂ ਕਿ ਸਾਡੇ ਜਿਹੜੇ ਭੈਣ ਭਰਾ ਬਜ਼ੁਰਗ માતા ਬੱਚੇ ਇਸ ਫਲਦਾਣੂ ਚੇਰ ਰਹੇ ਨੇ ਕਿ ਉਹ ਕਿਸੇ ਵੀ ਉਹਨਾਂ ਨੂੰ ਬਿਮਾਰੀ ਦਾ ਸਾਹਮਣਾ ਨਾ ਕਰਨਾ ਪਵੇ ਉਸ ਦੇ ਲਈ ਕਹਿੰਦੇ ਨੇ ਜੋ ਚੀਜ਼ ਅਸੀਂ ਬਤੁਬਦ ਉਹਨਾਂ ਨੂੰ ਮਹੱਈਆ ਕਰਾਈਏ ਉਹ ਥੋੜੀ ਹੈ ਤੇ ਮੈਂ ਸਮੁੱਚੇ ਪੰਜਾਬੀਆਂ ਦਾ ਵੀ ਬਹੁਤ ਰਿਣੀ ਆ ਸ਼ਰੂਮ ਦੀ ਕਮੇਟੀ ਦਾ ਵੀ ਰਿਣੀ ਆ ਕਿ ਜਿਸ ਤਰ੍ਹਾਂ ਦੀ ਮਦਦ ਸਾਰਾ ਪੰਜਾਬ ਕਰ ਰਿਹਾ ਸਾਡੇ ਇਹਨਾਂ ਭੈਣ ਭਰਾਵਾਂ ਦੀ ਉਸ ਤਰ੍ਹਾਂ ਦੀ ਮਦਦ ਦੁਨੀਆ ਪਰਚੋਂ ਆਵਾਜ਼ਾਂ ਆ ਰਹੀਆਂ ਨੇ ਦੁਨੀਆ ਪਰਚੋਂ ਲੋਕ ਵੱਖ-ਵੱਖ ਤਰੀਕਿਆਂ ਦੇ ਨਾਲ ਮਦਦ ਤਾਂ ਭੇਜ ਰਹੇ ਨੇ ਉਹ ਬਹੁਤ ਹੀ ਸ਼ਲਾਘਾਯੋਗ ਕਦਮ ਹੈਗਾ ਤੇ ਅਸੀਂ ਇਸੇ ਦੁੱਖ ਦੀ ਘੜੀ ਦੇ ਵਿੱਚ ਆਪਣੀ ਫਿਲਮ ਜੋ ਅਸੀਂ 10 ਇਸ ਸੈਪਟੰਬਰ ਨੂੰ ਰਿਲੀਜ਼ ਕਰਨੀ ਸੀ ਉਹ ਵੀ ਅਸੀਂ 1 ਮਹੀਨਾ ਲੇਟ ਕਰਨ ਜਾ ਰਹੇ ਹਾਂ ਤਾਂ ਕਿ ਅਸੀਂ ਆਪਦੇ ਮਾਈ ਭਾਈ ਦੇ ਨਾਲ ਪਹਿਲਾਂ ਖੜੇ ਹਾਂ ਫਿਰਮਾ ਫਲਮਾਂ ਤੇ ਬਣਦੀਆਂ ਰਹਿਣਗੀਆਂ ਤੇ ਰਿਲੀਜ਼ ਹੁੰਦੀਆਂ ਰਹਿਣਗੀਆਂ ਪਰ ਦੁੱਖ ਦੀ ਘੜੀ ਦੇ ਵਿੱਚ ਪੰਜਾਬੀਆਂ ਦੇ ਨਾਲ ਖੜਨਾ ਉਹ ਬਹੁਤ ਵੱਡੀ ਗੱਲ ਹੈਗੀ ਹੈ ਸੋ ਮੈਂ ਬੜਾ ਸ਼ੁਕਰਗੁਜ਼ਾਰ ਆ ਰਿਨੀਆਂ ਕਿ ਸ਼੍ਰੋਮਣੀ ਕਮੇਟੀ ਵੀ ਹਰ ਪੱਖੋਂ ਪੂਰਨ ਰੂਪ ਨਾਲ ਮਦਦ ਕਰ ਰਹੀ ਹੈ ਹਰ ਥਾਂ ਤੇ ਗੁਰੂ ਘਰਾਂ ਦੇ ਵਿੱਚ ਲੰਗਰ ਚੱਲ ਰਹੇ ਨੇ ਉਹਨਾਂ ਨੂੰ ਠਹਿਰਨ ਦੇ ਲਈ ਵਿਵਸਥਾ ਪ੍ਰਦਾਨ ਕੀਤੀ ਜਾ ਰਹੀ ਹੈ ਤੇ ਸਾਡੀਆਂ ਸਮਾਜ ਸੇਵੀ ਸੰਸਥਾ ਵੀ ਲੱਗੀਆਂ ਹੋਈਆਂ ਨੇ ਇਸ oprale ਦੇ ਵਿੱਚ ਸਾਡਾ ਕਲਾਕਾਰ ਭਾਈਚਾਰਾ ਵੀ ਲੱਗਿਆ ਹੈ ਇਸ oprale ਦੇ ਵਿੱਚ ਸੋ ਅਸੀਂ ਆਪਣੇ ਰਿਕਾਰਡਸ ਵੱਲੋਂ ਇਹ ਛੋਟਾ ਜਿਹਾ ਇੱਕ ਅਪਰਾਲਾ ਕਰਨ ਜਾ ਰਹੇ ਆ ਤੇ ਸਾਨੂੰ ਉਮੀਦ ਹੈ ਕਿ ਸਾਡੇ ਉਹਨਾਂ ਭੈਣ ਭਰਾਵਾਂ ਤੱਕ ਉਹਨਾਂ ਸਾਡੇ ਬਜ਼ੁਰਗਾਂ ਤੱਕ ਸਾਡੀਆਂ ਮੈਡੀਸਿਨਸ ਪਹੁੰਚਣਗੀਆਂ ਜਿਹੜੇ ਕਿ ਰੋਡ ਬੰਦ ਨੇ ਤੇ ਮੈਂ ਫਿਰ ਇੱਕ ਵਾਰ ਸਮੁੱਚੇ ਪੰਜਾਬੀਆਂ ਦਾ ਸ਼ੁਕਰਗੁਜ਼ਾਰ ਆ ਕਿ ਉਹਨਾਂ ਨੇ ਜੋ ਅੱਜ ਇਸ ਦੁੱਖ ਦੀ ਘੜੀ ਦੇ ਵਿੱਚ ਸਾਥ ਦਿੱਤਾ ਉਹ ਵਾਕਈ ਬਾਕਮਾਲ ਹੈ ਤੇ ਬਹੁਤ